ਪਹੁੰਚੇ ਪਿੰਡ ਅਜਿੱਤ ਗਿੱਲ ਵਿਖੇ, ਜਿੱਥੇ ਕਿ ਪਿਛਲੇ ਦਿਨੀ ਜੀਐਮ ਸਾਹਿਬ ਨੂੰ ਇਹਨਾਂ ਨੇ ਮੰਗ ਪੱਤਰ ਦਿੱਤਾ ਸੀਗਾ ਇੱਥੇ ਪਿੰਡ ਅਜਿੱਤ ਗਿੱਲ ਦੇ ਬੱਸ ਅੱਡੇ ਤੇ ਬੱਸਾਂ ਰੋਕਣ ਲਈ। ਆਓ ਆਪਾਂ ਕਿਸਾਨ ਯੂਨੀਅਨ ਜਥੇਬੰਦੀਆਂ ਨਾਲ ਤੇ ਆਪਾਂ ਅਹ, ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਆਪਾਂ ਜੋ ਮੰਗ ਪੱਤਰ ਦਿੱਤਾ ਹੈ ਜੀਐਮ ਸਾਹਿਬ ਨੂੰ ਤੇ ਉਹਨਾਂ ਨੇ ਇਸ ਤੇ ਗੌਰ ਕੀਤੀ ਆ ਜਾਂ ਕਿਵੇਂ ਆ, ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਜੇ ਗੌਰ ਕੀਤੀ ਹੁੰਦੀ ਤਾਂ ਸਾਨੂੰ ਅੱਜ ਦੀ ਮੀਟਿੰਗ ਹੀ ਨਹੀਂ ਕਰਨੀ ਪੈਣੀ ਸੀ। ਫੇਰ ਤਾਂ ਜੇ ਸਾਡਾ ਨਾਂ ਪਿਆ ਜਾਂਦਾ ਟਿਕਟ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਤਿੰਨਾਂ ਦਿਨਾਂ 'ਚ ਤੁਹਾਡਾ ਟਿਕਟ ਦਾ ਟਿਕਟਾਂ ਦੇ ਵਿੱਚ ਨਾਂ ਆਜੂ ਤੇ ਬੱਸਾਂ ਖਿਲਾਰਨ ਲਾ ਦਿਆਂਗੇ। ਸਾਨੂੰ ਬੰਦਾ ਵੀ ਦਿੱਤਾ, ਲਾਲਚ ਦਿੱਤਾ, ਦੋ ਦਿਨ ਆਪਦਾ ਅੱਡਾ ਇੰਚਾਰਜ ਜੈਤੋ ਵਾਲਾ ਖਿਲਾਰਿਆ ਵੀ, ਪਰ ਕੀ ਹੋਇਆ? ਜਿੰਨੇ ਦਿਨ ਉਹ ਖੜਾ, ਉਸ ਤੋਂ ਬਾਅਦ ਜੋ ਸਾਡੇ ਜੇ ਕੋਈ ਲੇ- ਮ- ਬੰਦੇ ਆਉਂਦੇ ਸੀ ਚਾਰ, ਉਹਨਾਂ ਨੂੰ ਤਾਂ ਖਿਲਾਰ ਦਿੰਦੇ ਸੀਗੇ, ਤੇ ਜੇ ਸਾਡੀਆਂ ਚਾਰ ਲੇਡੀਜ਼ ਹੁੰਦੀਆਂ ਸੀ ਉਹਨਾਂ ਨੂੰ ਕਹਿੰਦੇ ਨਹੀਂ ਅਸੀਂ ਨਹੀਂ ਖਿਲਾਰਦੇ, ਤੁਹਾਡਾ ਤਾਂ ਬੱਸ ਅੱਡੇ ਦੇ ਵਿੱਚ ਅਹ, ਆਪਣੇ ਟਿਕਟਾਂ ਦੇ ਵਿੱਚ ਨਾਂ ਹੀ ਨਹੀਂ ਬੱਸ ਅੱਡੇ ਦਾ। ਤੇ ਇਸ ਕਰਕੇ ਸਾਨੂੰ ਹੁਣ ਮਰਜੂ- ਮਜ- ਮਜਬੂਰ ਹੋ ਕੇ ਅਠਾਈ ਤਰੀਕ ਦਾ ਧਰਨਾ ਲਾਉਣ ਕਰਨਾ ਪਿਆ, ਤੇ ਧਰਨਾ ਵੀ ਸਾਡਾ ਉਹਨੇ ਦਿਨ ਜਾਰੀ ਰਹੂਗਾ ਜਿੰਨੇ ਦਿਨ ਪੀਆਰਟੀਸੀ ਦੇ ਟਿਕਟ ਦੇ ਵਿੱਚ ਸਾਡਾ ਨਾਂ ਨਹੀਂ ਆਉਂਦਾ ਪਿੰਡ ਦਾ, ਤੇ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਵੱਡੀਆਂ ਜਿਵੇਂ ਦੀਪ ਹੈ ਜਾਂ ਰਾਜ, ਉਹਨਾਂ ਦੀਆਂ ਟਿਕਟਾਂ ਦੇ ਵਿੱਚ ਸਾਡਾ ਨਾਂ ਨਹੀਂ ਆਉਂਦਾ, ਸਾਡਾ ਧਰਨਾ ਜਾਰੀ ਰਹੂਗਾ। ਤੇ ਅਸੀਂ ਜਿਹੜਾ ਧਰਨਾ ਲਾ ਰਹੇ ਹਾਂ, ਜਿਹੜਾ ਅਸੀਂ ਆਮ ਟ੍ਰੈਫਿਕ ਨਹੀਂ ਰੋਕ ਰਹੇ ਕੋਈ ਵੀ ਹੈ, ਸਿਰਫ ਜੋ ਪਰਮਿਟ ਵਾਲੀਆਂ ਬੱਸਾਂ ਜਿਹੜੀਆਂ ਇਹ ਰੂਟ ਤੇ ਚੱਲਦੀਆਂ, ਸਿਰਫ ਉਹਨਾਂ ਦਾ ਹੀ ਚੱਕਾ ਜਾਮ ਕਰ ਰਹੇ ਹਾਂ। ਇਹ ਜ- ਇਹ ਫੈਸਲਾ ਹੋਇਆ ਸਾਡਾ।
ਤੇ ਤੁਹਾਨੂੰ ਕੀ ਲੱਗਦਾ ਜੀ, ਪਿੰਡ ਵਾਸੀਆਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਊਗਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਪਿੰਡ ਵਾਸੀਆਂ ਵੱਲੋਂ ਸਾਡੇ ਡਾਕਟਰ ਸਾਹਿਬ ਜਿਹੜੇ ਪ੍ਰਧਾਨ ਜੀ ਆ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸਾਨੂੰ ਸ- ਪਿੰਡ ਵਾਸੀਆਂ ਨੂੰ ਉਤਸ਼ਾਹ ਦਿੱਤਾ ਹੈ। ਸੋ ਇਸ ਅੱਡੇ ਦੀ ਖਾਤਰ ਤਾਂ ਸਾਡਾ ਬਹੁਤ ਚਿਰ ਦਾ ਪਹਿਲਾਂ ਇੱਥੇ ਜੋ ਸਾਡੇ ਬਜ਼ੁਰਗਾਂ ਨੇ ਸੀਗੇ, ਇੱਥੇ ਇੱਕ ਕੱਚਾ ਰਾਹ ਹੁੰਦਾ ਸੀਗਾ ਜਿਹਦੇ ਵਿੱਚ ਦੁਪਹਿਰੇ ਆ ਕੇ ਮਜ਼ਦੂਰ ਵੀ ਜਿਨ੍ਹਾਂ ਨੂੰ ਸੌ ਸੌ ਫੁੱਟ ਦਿੱਤਾ ਜਾਂਦਾ ਸੀ ਜਗ੍ਹਾ ਵੀ ਇੱਥੇ ਤੁਸੀਂ ਭਰਤ ਪਾਉਣੀ ਆ, ਉਹ ਵਿਚਾਰੇ ਦਿਹਾੜੀ ਕਰਕੇ ਆ ਕੇ ਇੱਥੇ ਫਿਰ ਮਿੱਟੀ ਸਿੱਟਣ ਜਾਂਦੇ ਪੰਚਾਇਤਾਂ ਦੇ ਆਖੇ। ਪਰ ਬੱਸ ਅੱਡਾ ਸਾਡਾ ਫੇਰ ਵੀ ਨਹੀਂ ਇਹਨਾਂ ਨੇ ਬਣਿਆ, ਫਰੀ ਮਿੱਟੀ ਸਿੱਟੇ ਸਿੱਟ ਕੇ ਸੜਕ ਐਡੀ ਉੱਚੀ ਕੀਤੀ ਸੀਗੀ। ਸਾਨੂੰ ਪੰਜਾਹ ਸਾਲ ਹੋ ਗਏ ਆ ਇਹ ਚੀਜ਼ਾਂ ਨੂੰ ਮੰਗ ਕਰਦਿਆਂ ਨੂੰ, ਕਿਸੇ ਨੇ ਨਹੀਂ ਇਹ ਉਪਰਾਲਾ ਕੀਤਾ ਸੀਗਾ। ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਇਸ ਦੇ ਪ੍ਰਧਾਨ ਜੀ ਦਾ, ਜਿਹਨੇ ਇਹ ਉਪਰਾਲਾ ਕੀਤਾ। ਅਸੀਂ ਆਪਣੇ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਕਹਿੰਦੇ ਆ, ਸਮੂਹ ਸਾਰਾ ਨਗਰ ਨਿਵਾਸੀ ਬੁੜੀਆਂ ਤੱਕ ਵੀ, ਸਾਨੂੰ ਜੋ ਵੀ ਕਰਨਾ ਪਿਆ ਅਸੀਂ ਉੱਥੋਂ ਤੱਕ ਇਹ ਕੁਰਬਾਨੀ ਦੇਣ ਤੱਕ ਤਿਆਰ ਹਾਂ, ਪਰ ਸਾਡਾ ਜਿਹੜਾ ਬੱਸ ਸਟੈਂਡ ਹੈ, ਜਿੰਨਾ ਚਿਰ ਅਸੀਂ ਇਹ ਬਣਦਾ ਨਹੀਂ ਉਹਨਾਂ ਚਿਰ ਅਸੀਂ ਧਰਨਾ ਜਾਰੀ ਰੱਖਾਂਗੇ। ਹਰ ਤਰ੍ਹਾਂ ਦਾ ਜੋ ਡਾਕਟਰ ਸਾਹਿਬ ਸਾਨੂੰ ਮੌਕੇ ਤੇ ਕਹਿਣਗੇ ਪ੍ਰਧਾਨ ਜੀ, ਅਸੀਂ ਇਹਦਾ ਮੌਕੇ ਦੇ ਹਰ ਮੁਤਾਬਕ ਅਸੀਂ ਇਹਦਾ ਸਹਿਯੋਗ ਦੇਵਾਂਗੇ। ਸੋ ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਵੇਂ ਦੱਸ ਰਹੇ ਆ ਕਿ ਆਪਣਾ ਬੱਸ ਸਟੈਂਡ ਕਮ ਸੇ ਕਮ ਬਹੁਤ ਪੁਰਾਣਾ ਹੈਗਾ ਤੇ ਪੰਚਾਇਤ ਮੈਂਬਰਾਂ ਵੱਲੋਂ ਇਸ ਤੇ ਕੋਈ ਵੀ ਗੌਰ ਨਹੀਂ ਕੀਤੀ ਗਈ ਸੀ? ਪੰਚਾਇਤ ਮੈਂਬਰਾਂ ਵੱਲੋਂ ਨਹੀਂ ਕਿਹਾ ਗਿਆ ਵੀ ਅਸੀਂ ਬੱਸਾਂ ਰਕਵਾਵਾਂਗੇ?
ਹਾਂ, ਇਹ ਤੇ ਗੌਰਾਂ ਬਹੁਤ ਕੀਤੀਆਂ ਗਈਆਂ, ਪੰਚਾਇਤ ਦੇ ਮੈਂਬਰਾਂ ਨੇ ਕੀਤਾ, ਸਰਪੰਚ ਸਾਹਿਬ ਨੇ ਮਤੇ ਪਾ ਪਾ ਦਿੱਤੇ ਵੇ ਇਹਨਾਂ ਨੇ, ਪਰ ਅੱਜ ਤੇ ਗੌਰ ਨਹੀਂ ਹੋਈ ਤੇ ਕੋਈ ਵੀ ਸਾਡੇ ਬਾਰੇ ਕਿਸੇ ਨੇ ਸਾਡੇ ਬਾਰੇ ਸੋਚਿਆ ਗਾ।
ਸਾਰੀਆਂ ਪੰਚਾਇਤਾਂ ਸਾਨੂੰ
ਉਹ ਸਾਡੀਆਂ ਸਵਾਰੀਆਂ ਬਹੁਤ ਖੱਜਲ ਖਰਾਬ ਹੁੰਦੀਆਂ, ਜਿਹੜੀਆਂ ਜੈਤੋ ਤੋਂ ਆ ਕੇ ਸਿੱਧੀਆਂ ਗੁਰੂ ਢਾਬ ਉਤਾਰਦੀਆਂ, ਜਿਹੜੀਆਂ ਅੰਮ੍ਰਿਤਸਰ ਤੋਂ ਆਉਂਦੀਆਂ ਉਹ ਹੀ ਜਾ ਕੇ ਜੈਤੋ ਉਤਾਰਦੇ ਆ ਉਹਨਾਂ ਨੂੰ। ਰਾਤ ਨੂੰ ਕਈ ਵਾਰ ਨੌ ਨੌ ਵੱਜ ਜਾਂਦੇ, ਸਵਾਰੀਆਂ ਬੜੀਆਂ ਮੁਸ਼ਕਲ ਨਾਲ ਆਉਂਦੀਆਂ। ਫਿਰ ਅਸੀਂ ਇਹੀ ਬੇਨਤੀ ਕਰ ਰਹੇ ਹਾਂ, ਸਾਡੇ ਅੱਡੇ ਦੇ ਉੱਤੇ ਬੱਸਾਂ ਰੋਕੀਆਂ ਜਾਣ ਤੇ ਟਿਕਟਾਂ ਦੇ ਜਿਹੜਾ ਉਹ ਨਾਂ ਪਿੰਡ ਦਾ ਅਜਿੱਤ ਗਿੱਲ ਦਾ ਪਾਇਆ ਜਾਵੇ।
ਵੈਸੇ ਸਾਡੀ ਬੇਨਤੀ ਹੈ।
ਠੀਕ ਹੈ ਜੀ। ਤੇ ਇੱਕ ਹੀ ਹੋਰ ਆ ਵੀ ਮੰਗ ਪੱਤਰ ਤੇ ਵੀ ਕਿਉਂ ਨਹੀਂ ਗੌਰ ਕੀਤੀ ਗਈ? ਇਹ ਕਹਿ ਸਕਦੇ ਹਾਂ ਕਿ ਸਰਕਾਰ ਦੀ ਅਣਗਹਿਲੀ ਹੈ ਇਹ?
ਇਹ ਸਰਕਾਰ ਦੀਆਂ ਬਹੁਤ ਵੱਡੀਆਂ ਅਣਗਹਿਲੀਆਂ ਹੈ। ਇਹ ਜਦੋਂ ਵੀ ਕਿਤੇ ਵੀ ਮਾੜਾ ਮੋਟਾ ਕੋਈ ਮਸਲਾ ਉੱਠਦਾ ਨਾ, ਤੇ ਸਰਕਾਰ ਜਿੰਨਾ ਚਿਰ ਜਾਂ ਕੋਈ ਧਰਨੇ ਨਾ ਲਾਏ ਜਾਣ ਜਾਂ ਮੁਜ਼ਾਹਰੇ ਨਾ ਕੀਤੇ ਜਾਣ, ਇਹਨਾਂ ਦੇ ਕੰਨ ਤੇ ਜੂੰ ਛਰਕਦੀ ਨਹੀਂ ਗੀ। ਜਦੋਂ ਵੀ ਇਹ ਥੋੜ੍ਹਾ ਮੋਟਾ ਸੰਘਰਸ਼ ਕੀਤਾ ਜਾਂਦਾ, ਫੇਰ ਹੀ ਇਹਨਾਂ ਨੂੰ ਕੋਈ ਜਾਗਰਤਾ ਆਉਂਦੀ ਹੈ। ਹੁਣ ਭਗਵੰਤ ਮਾਨ ਤਾਂ ਹਰੇਕ ਅਫਸਰ ਨੂੰ, ਹਰੇਕ ਮਤਲਬ ਡਿਪਾਰਟਮੈਂਟ ਨੂੰ ਕਹਿ ਰਿਹਾ ਵੀ ਵੱਧ ਤੋਂ ਵੱਧ ਮਤਲਬ ਇਹ ਕੰਮ ਕਰੋ। ਅਫਸਰ ਵੀ ਪਤਾ ਨਹੀਂ ਕੀ ਚੱਕਰ ਹੈ, ਇਹ ਗੂੜ੍ਹੀ ਨੀਂਦ ਸੁੱਤੇ ਹੋਏ ਆ। ਇਹਨਾਂ ਨੂੰ ਜਗਾਉਣ ਵਾਸਤੇ ਕੁਛ ਨਾ ਕੁਛ ਕਰਨਾ ਹੀ ਪੈਂਦਾ। ਹੁਣ ਸਾਡੇ ਪਿੰਡ ਵਾਸੀਆਂ ਨੂੰ ਮਤਲਬ ਬਹੁਤ ਚਿਰ ਤੋਂ ਬੜੀ ਪ੍ਰੋਬਲਮ ਹੈ। ਮੈਂ ਦਸ ਸਾਲ ਲਗਾਤਾਰ ਰੈਗੂਲਰ ਸਫ਼ਰ ਕੀਤਾ, ਬਠਿੰਡੇ ਜਾਂਦਾ ਰਿਹਾ, ਮੈਨੂੰ ਬਹੁਤ ਮੁਸ਼ਕਲ ਆਉਂਦੀ ਰਹੀ ਹੈ। ਅਸੀਂ ਗੁਰੂ ਢਾਬ ਤੋਂ ਉਤਰ ਕੇ ਆਉਣਾ ਤੇ ਗੁਰੂ ਢਾਬ ਤੋਂ ਜਾ ਕੇ ਚੜ੍ਹਨਾ ਜਾਂ ਜੈਤੋ ਤੋਂ ਜਾਂ ਆਪਦਾ ਵਹੀਕਲ ਲੈ ਕੇ ਜਾਣਾ ਪੈਂਦਾ ਸੀਗਾ। ਇਹ ਬਹੁਤ ਵੱਡੀ ਸਮੱਸਿਆ ਹੈ। ਇਹ ਕਈ ਪੰਚਾਇਤਾਂ ਨੂੰ ਕਿਹਾ ਗਿਆ, ਕੁਛ ਮਤੇ ਵੀ ਮਾੜੇ ਮੋਟੇ ਪਾਏ ਗਏ ਆ ਤੇ ਉਹ ਉਹਨਾਂ ਨੇ ਕਿਸੇ ਨੇ ਕੋਈ ਗੌਰ ਨਹੀਂ ਕੀਤੀ। ਉਹਨਾਂ ਡਾਕਟਰ ਗੁਰਜੀਤ ਸਿੰਘ ਨੇ ਮਤਲਬ ਇਹ ਥੋੜ੍ਹਾ ਮੁੱਦਾ ਉਠਾਇਆ ਤੇ ਪਿੰਡ ਦਾ ਵੀ ਸਹਿਯੋਗ ਚਾਹੀਦਾ ਵੱਧ ਤੋਂ ਵੱਧ। ਮੈਂ ਅਪੀਲ ਵੀ ਕਰਨੀ ਚਾਹੁੰਦਾ ਸਾਰੇ ਪਿੰਡ ਨੂੰ, ਇਹ ਕਿਸੇ ਇਕੱਲੇ ਘਰ ਦਾ ਜਾਂ ਕਿਸੇ ਇਕੱਲੇ ਪਰਿਵਾਰ ਦਾ ਮਸਲਾ ਨਹੀਂ ਹੈ, ਬਹੁਤ ਵੱਡਾ ਮਸਲਾ। ਇਹ ਵਿੱਚ ਕੁਛ ਬਹਾਨਾ ਵੀ ਮਾਰ ਦਿੰਦੇ, ਤੁਹਾਡੀ ਇਹ ਦੋ ਕਿਲੋਮੀਟਰ ਤਿੰਨ ਕਿਲੋਮੀਟਰ ਦਾ ਅੱਡਾ ਹੈ ਤਾਂ ਕਰਕੇ ਪੱਕਾ ਨਹੀਂ ਹੋਣਾ, ਕਿਉਂਕਿ ਜਿੱਥੇ ਜਦੋਂ ਚਾਰ ਸਵਾਰੀਆਂ ਵੱਧ ਖੜੀਆਂ ਹੁੰਦੀਆਂ ਉਦੋਂ ਤਾਂ ਇਹ ਦੇਖਦੇ ਨਹੀਂ ਗੇ ਦੋ ਕਿਲੋਮੀਟਰ ਜਾਂ ਤਿੰਨ ਕਿਲੋਮੀਟਰ ਤੇ ਬੱਸ ਰੋਕਣੀ ਹੈ, ਉਹ ਤਾਂ ਹਰੇਕ ਥਾਂ ਤੇ ਰੋਕ ਲੈਂਦੇ ਆ, ਤੇ ਨਹੀਂ ਤੇ ਇਹ ਬਹਾਨਾ ਮਾਰ ਦਿੰਦੇ ਆ ਤੇ ਇਹ ਕਹਿ ਦਿੰਦੇ ਆ ਵੀ ਨਹੀਂ ਅਸੀਂ ਸਵਾਰੀ ਚੱਕਣੀ ਨਹੀਂ ਗੀ। ਹੁਣ ਵੀ ਇਹ ਪ੍ਰਾਈਵੇਟ ਬੱਸਾਂ ਵਾਲੇ ਥੋੜ੍ਹਾ ਮੋਟਾ ਕਰ ਰਹੇ ਆ ਤੇ ਜੇ ਆਪਾਂ ਸੰਘਰਸ਼ ਕਰਾਂਗੇ ਤਾਂ ਆਪਾਂ ਜ਼ਰੂਰ ਕਾਮਯਾਬ ਹੋਵਾਂਗੇ। ਮੇਰੀ ਇਹੀ ਅਪੀਲ ਹੈ ਸਾਰੀ ਸੰਗਤ ਨੂੰ, ਵੱਧ ਤੋਂ ਵੱਧ ਸਹਿਯੋਗ ਦਿਓ ਤੇ ਜੇ ਸਹਿਯੋਗ ਦੇਵਾਂਗੇ ਤਾਂ ਇਕੱਠ ਕਰਾਂਗੇ ਤੇ ਧਰਨਾ ਲਾਵਾਂਗੇ ਤਾਂ ਫੇਰ ਹੀ ਇਹ ਸਰਕਾਰ ਜਾਗੂਗੀ। ਤੇ ਅਫਸਰਾਂ ਨੂੰ ਅਪੀਲ ਵੀ ਕੀਤੀ ਹੈ, ਜੇ ਮੰਨ ਜਾਣਗੇ ਤਾਂ ਠੀਕ ਹੈ, ਫਿਰ ਨਹੀਂ ਜਿਵੇਂ ਸਾਨੂੰ ਮਨਾਉਣਾ ਆਉਂਦਾ ਸੀ ਉਵੇਂ ਤਾਂ ਮਨਾਵਾਂਗੇ।
ਸਾਡੇ ਦੋ ਬੱਚੇ ਜੀ।
ਹਾਂਜੀ, ਆਪਾਂ ਇੱਥੇ ਅੱਜ ਮੀਟਿੰਗ ਕੀਤੀ ਹੈ, ਆਪਾਂ ਕੀ ਕਹਿਣਾ ਚਾਹਾਂਗੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਜੀ, ਸਾਨੂੰ ਬਹੁਤ ਮੁਸ਼ਕਲ ਹੈ। ਸਾਡੇ ਬੱਸ ਅੱਡੇ ਤੇ ਬੱਸਾਂ ਨਹੀਂ ਰੁਕਦੀਆਂ, ਨਾ ਸਰਕਾਰੀ ਤੇ ਨਾ ਪ੍ਰਾਈਵੇਟ। ਇਹ ਰੁਕਣ ਲੱਗ ਜਾਣ। ਡਾਕਟਰ ਗੁਰਜੀਤ ਸਿੰਘ ਜੀ ਦਾ ਧੰਨਵਾਦ ਹੈ, ਸਾਰੀ ਸੰਗਤ ਦਾ ਧੰਨਵਾਦ ਹੈ ਜੀ, ਜਿਹੜੇ ਇੱਥੇ ਪਹੁੰਚ ਕੇ ਐਡਾ ਉਪਰਾਲਾ ਕਰ ਰਹੇ ਆ। ਸਹਿਯੋਗ ਦੇਵਾਂਗੇ ਵੱਧ ਤੋਂ ਵੱਧ। ਤੇ ਸਾਡੇ ਇੱਕ ਹੋਰ ਵੀ ਗੱਲ ਆ ਜੀ ਵੀ ਉੱਥੇ ਲੁਟੇਰੇ ਪੈਂਦੇ ਆ ਸਾਨੂੰ। ਜਦੋਂ ਅਸੀਂ ਗੁਰੂ ਘਟਾਵ ਉਤਰਦੇ ਆ, ਗੁਰੂ ਘਟਾਵ ਉਤਾਰਦੇ, ਗੁਰੂ ਘਟਾਵ ਤੋਂ ਇਲਾਵਾ ਜਾਂ ਜੈਤੋ ਉਤਾਰਦੇ ਆ। ਰਾਤ ਬਰਾਤੀ ਕਈ ਵਾਰ ਬੱਚੇ ਵੀ ਨਾਲ ਹੁੰਦੇ ਆ ਤੇ ਸਾਨੂੰ ਲੁਟੇਰੇ ਪੈਂਦੇ ਆ ਜੀ, ਬਹੁਤ ਲੁੱਟਾਂ ਖੋਹਾਂ ਕਰਦੇ ਆ। ਇਸ ਕਰਕੇ ਧੰਨਵਾਦ ਕਰਦਾ ਮੈਂ ਸਾਰੀ ਸੰਗਤ ਦਾ ਤੇ ਵੱਧ ਤੋਂ ਵੱਧ ਸਹਿਯੋਗ ਦਿਓ। ਵੀਰਾਂ ਦੇ ਨਾਲ ਚੱਲ ਕੇ ਆਪਾਂ ਜਿੱਥੇ ਵੀ ਕਹਿੰਦੇ ਆ ਉੱਥੇ ਨਾਲ ਖੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਤੁਹਾਨੂੰ ਲੱਗਦਾ ਜੀ ਧਰਨੇ ਤੋਂ ਬਾਅਦ ਕੋਈ ਐਕਸ਼ਨ ਲਿਆ ਜਾਊਗਾ ਜਲਦ ਤੋਂ ਜਲਦ?
ਜਿਹੜਾ ਧਰਨਾ ਲਾ ਰਹੇ ਆ, ਜਿਵੇਂ ਹੁਣ ਆਪਣੇ ਗਿਆਨੀ ਜੀ ਨੇ ਦੱਸਿਆ, ਇੱਕ ਦਿਨ ਇਹ ਸੱਚੀ ਗੱਲ ਆ, ਮੈਂ ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਿਆ ਵੀ ਇਹ ਆਪਣੇ ਸ਼ਰਮੇ ਤੇ ਆਪਣਾ ਸ਼ਰਮਿਆਂ ਦੀ ਕੁੜੀ ਲੱਗੀ ਹੋਈ ਹੈ ਮੁਲਾਜ਼ਮ, ਉਹ ਆ ਰਹੀ ਸੀ ਤਾਂ ਜੋ ਰਾਹਗੀਰ ਜਾਂਦੇ ਨੇ ਉਹਨਾਂ ਦਾ ਪਰਸ ਖੋਹੰਦੇ ਸੀ ਧੱਕੇ ਨਾਲ, ਤੇ ਉਹਦਾ ਬੰਦੇ ਆ ਗਏ, ਕੁੜੀ ਦੇ ਵਿਚਾਰੇ ਦੇ ਸੱਟਾਂ ਵੱਜਣੋਂ ਬਚ ਗਈਆਂ। ਇਹ ਬਹੁਤ ਵਾਰਦਾਤਾਂ ਆਉਂਦੀਆਂ, ਤੁਹਾਨੂੰ ਪਤਾ ਹੀ ਹੈ ਧਰਮਕੋਟ ਤੇ ਭਰੇ ਬਾਜ਼ਾਰ 'ਚ ਪਰਸ ਖੋਹ ਕੇ ਲੈ ਗਈਆਂ। ਇਸੇ ਕਰਕੇ ਅਸੀਂ ਸੰਘਰਸ਼ ਲੱਗ ਰਹੇ ਹਾਂ। ਜਦੋਂ ਸਾਡੀਆਂ ਲੇਡੀਜ਼ ਉੱਥੋਂ ਔਰਤਾਂ ਬ- ਗੁਰੂ ਕਾ ਢਾਬ ਤੋਂ ਉੱਤਰ ਕੇ ਆਉਂਦੀਆਂ ਤਾਂ ਦੋ ਕਿਲੋਮੀਟਰ ਜਮਾ ਸੁੰਨਾ ਏਰੀਆ ਹੈ। ਸੁੰਨੇ ਏਰੀਏ ਵਿੱਚ ਦੀ ਜਦੋਂ ਆਉਂਦੀਆਂ ਕੋਈ ਵੀ ਅਣਸੁਖਵੀਂ ਘਟਨਾ ਹੋ ਸਕਦੀ ਹੈ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਹੈ। ਤੇ ਜੇਕਰ ਸਾਡੀ ਆਹ ਦੋ ਦਿਨ ਰਹਿ ਗਏ, ਜੇ ਦੋ ਦਿਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜਾਂਦੀ ਹੈ ਤਾਂ ਨਾਲ ਅਸੀਂ ਜਿਹੜਾ ਅ, ਪ੍ਰਸ਼ਾਸਨ ਹੈ ਇੱਥੋਂ ਦਾ ਲੋਕਲ, ਉਹਨਾਂ ਤੇ ਵੀ ਖਿਲਾਫ ਧਰਨਾ ਲਾਵਾਂਗੇ, ਕਿਉਂਕਿ ਉਹਨਾਂ ਦੀਆਂ ਵੀ ਕੁਝ ਜ਼ਿੰਮੇਵਾਰੀਆਂ ਹੈ ਵੀ ਜਦੋਂ ਕੋਈ ਅ, ਇੱਥੇ ਗ- ਗਲਤ ਅਨਸਰ ਹੈ ਉਹਨਾਂ ਦੀ ਨਿਗਾਹ ਰੱਖਣ। ਤੇ ਬਾਕੀ ਤਾਂ ਅਸੀਂ ਓਨਾ ਚਿਰ ਧਰਨਾ ਚੱਕਣਾ ਹੀ ਨਹੀਂ ਜਿੰਨਾ ਚਿਰ ਸਾਡਾ ਟਿਕਟ ਅ, ਦੇ ਵਿੱਚ ਨਾਂ ਨਹੀਂ ਆਉਂਦਾ ਪਿੰਡ ਦਾ ਤੇ ਬੱਸਾਂ ਖੜ੍ਹਨ ਨਹੀਂ ਲੱਗਦੀਆਂ। ਸਾਡਾ ਅੱਜ ਮੀਟਿੰਗ ਦੇ ਵਿੱਚ ਪਿੰਡ ਦਾ ਤੇ ਜਥੇਬੰਦੀਆਂ ਦਾ ਨਾਲ ਬਾਕੀ ਸਾਡੀਆਂ ਸਾਨੂੰ ਹੋਰ ਬਹੁਤ ਜਥੇਬੰਦੀਆਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਹੈ ਜਿਹੜੀ, ਉਹਨਾਂ ਨੇ ਸਾਨੂੰ ਸਹਿਯੋਗ ਦੇਤਾ, ਉਹ ਵੀ ਉੱਥੇ ਪਹੁੰਚਣਗੇ। ਹੋਰ ਕਈ ਕਿਸਾਨ ਜਥੇਬੰਦੀਆਂ ਸਾਡੀਆਂ ਉੱਥੇ ਨਾਲ ਹੈ, ਉਹ ਸਾਰੀਆਂ ਨਾਲ ਰਲ ਕੇ ਅਸੀਂ ਧਰਨਾ ਲਾ ਰਹੇ ਹਾਂ। ਬਹੁਤ ਜ਼ਬਰਦਸਤ ਧਰਨਾ ਹੋਊਗਾ, ਪਰ ਅਸੀਂ ਆਮ ਪਬਲਿਕ ਨੂੰ ਪਹਿਲਾਂ ਵੀ ਦੱਸਤਾ, ਨਹੀਂ ਖੱਜਲ ਕਰਾਂਗੇ, ਕੱਲੀਆਂ ਅਸੀਂ ਬੱਸਾਂ ਹੀ ਰੋਕਾਂਗੇ, ਉਹਨਾਂ ਦਾ ਹੀ ਚੱਕਾ ਜਾਮ ਕਰਾਂਗੇ।
ਹਾਂਜੀ, ਇਹ ਸਨ ਪਿੰਡ ਅਜਿੱਤ ਗਿੱਲ ਦੇ ਵਾਸੀ ਤੇ ਲੋਕ ਸੰਘਰਸ਼ ਹਜੂਮ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਗੁਰਜੀਤ ਸਿੰਘ ਅਜਿੱਤ ਗਿੱਲ ਜੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਆਮ ਪਬਲਿਕ ਨੂੰ ਵੀ ਨਹੀਂ ਰੋਕਿਆ ਜਾਊਗਾ, ਇਕੱਲਾ ਬੱਸਾਂ ਦਾ ਹੀ ਚੱਕਾ ਜਾਮ ਕੀਤਾ ਜਾਊਗਾ। ਹਾਂਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।